ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਟਾਈਮ ਆ ਜਿਹੜਾ ਢਾਈ ਵੱਜ ਗਏ, ਢਾਈ ਵੱਜ ਗਏ, ਪੌਣੇ ਤਿੰਨ ਹੋਣ ਵਾਲੇ ਨੇ।
ਦੋ ਅਠੱਤੀ।
ਮੈਂ ਗੈਸ ਲਾਇਆ ਹੈ ਰੋਟੀ ਬਣਾਉਣੇ। ਜੁਝਾਰ ਆਪਣਾ ਸਕੂਲ ਤੋਂ ਆ ਗਿਆ ਤੇ ਪਾਣੀ ਪੀਤਾ ਉਹਨੇ ਹੁਣੇ ਹੁਣੇ, ਤੇ ਉਹਨੂੰ ਮੈਂ ਸਕੂਲੋਂ ਆਏ ਦਿੰਦੀ ਹੁੰਨੀ ਆਹ ਗਲੂਕੋਸ ਜੀ ਆਹ ਵਾਲੀ। ਫਿਰ ਇਹ ਇੱਕ ਐਨਰਜੀ ਡਰਿੰਕ ਜੀ ਹੁੰਦੀ ਆ ਨਾ, ਵੀ ਮਤਲਬ ਐਨਰਜੀ ਜੀ ਆ ਜਾਂਦੀ ਆ ਬੱਚੇ ਦੇ ਵਿੱਚ, ਹਨਾ। ਤੇ ਮੈਂ ਬਣਾਉਣੀ ਆ ਰੋਟੀ। ਮੈਂ ਸਵੇਰ ਦੀ ਵੀਡੀਓ ਨਹੀਂ ਸ਼ੁਰੂ ਕਰੀ, ਮੈਂ ਕਿਹਾ ਹੁਣ ਤੋਂ ਫਿਰ ਮੈਂ ਵੀਡੀਓ ਨਾ ਸ਼ੁਰੂ ਕਰੀ ਤਾਂ ਫਿਰ ਆਪਾਂ ਕੀ ਬਣਾਵਾਂਗੇ ਕੱਲ ਨੂੰ, ਕੀ ਵੀਡੀਓ ਤੁਹਾਡੇ ਅੱਗੇ ਪੇਸ਼ ਕਰਾਂਗੇ ਜਦੋਂ ਆਪਾਂ ਬਣਾਵਾਂਗੇ ਹੀ ਨਹੀਂ। ਤੇ ਮੈਂ ਸੌਂ ਗਈ ਸੀਗੀ, ਮੈਡੀਸਨ ਲੈ ਕੇ ਉਸ ਤੋਂ ਬਾਅਦ ਨਾ ਨੀਂਦ ਆ ਜਾਂਦੀ ਆ, ਕਈ ਵਾਰੀ ਆ ਜਾਂਦੀ ਤੇ ਕਈ ਵਾਰੀ ਆਉਂਦੀ ਵੀ ਨਹੀਂ। ਕੱਲ ਵੀ ਸੌਂ ਗਈ ਸੀ ਮੈਂ ਥੋੜਾ ਜਿਹਾ ਟਾਈਮ, ਤੇ ਮੈਂ ਅੱਜ ਵੀ ਸੌਂ ਗਈ, ਸੁੱਤੀ ਤਾਂ ਥੋੜਾ ਜਿਹਾ ਟਾਈਮ ਹੀ ਆ। ਫਿਰ ਮੇਰੀ ਅੱਖ ਖੁੱਲ ਗਈ, ਮੈਂ ਕਿਹਾ ਮੈਂ ਤਾਂ ਵੀਡੀਓ ਪਬਲਿਸ਼ ਕਰਨੀ ਆ ਭਾਈ। ਫਿਰ ਮੈਂ ਵੀਡੀਓ ਪਬਲਿਸ਼ ਕਰੀ ਤੇ ਫਿਰ ਮੈਂ ਉੱਠੀ ਤੇ ਮੈਂ ਉੱਠ ਖੜੀ, ਫਿਰ ਫਿਰ ਮੈਂ ਉੱਠੀ, ਫਿਰ ਮੈਂ ਉੱਠ ਖੜੀ। ਫਿਰ ਮੈਂ ਚੱਲ ਦੇਖਦੀ ਆ, ਕੋਈ ਕੰਮ ਜਿਹਾ ਇੰਨਾ ਹੈ ਨਹੀਂ ਸੀ, ਦਾਲ ਸਬਜ਼ੀ ਹਾਲੇ ਦੇਖਣਾ ਕੋਈ ਵੀ। ਸਾਡੇ ਤਾਂ ਰੋਜ਼ ਆਹੀ, ਮੇਰੇ ਤਾਂ ਉਹ ਹੁੰਦਾ ਪਿਆ, ਉਹ ਦੋ ਟਾਵਲ ਟੰਗ ਲਏ ਹੁਣ ਉੱਥੇ, ਉਦੋਂ ਉਹ ਧੋਤਾ ਧੋ ਕੇ ਫਿਰ ਉਹ ਤਾਂ ਬੜਾ ਭੈੜਾ ਜਿਹਾ ਨਹੀਂ ਲੱਗਦਾ।
ਕੀ?
ਆਹ ਤੇ ਉਹ ਟਾਵਲ ਪਿੱਛੇ ਦੇਖ, ਇਹ ਸਿੱਟਣ ਵਾਲਾ ਹੋ ਗਿਆ,
ਸੈੱਟ
ਸਿੱਟਣ ਵਾਲਾ ਹੋ ਗਿਆ। ਇਹ ਵੱਧ ਤੋਂ ਵੱਧ ਬਸ ਮੇਰੇ ਖਿਆਲ ਨਾਲ ਤਿੰਨ ਕੁ ਮਹੀਨੇ ਹੀ ਵਧੀਆ ਚੱਲਦੇ ਨੇ, ਫਿਰ ਸਿੱਟਣ ਵਾਲੇ ਹੋ ਜਾਂਦੇ ਆ। ਇਹ ਤਾਂ ਸਿੱਟਣ ਵਾਲਾ ਹੀ ਹੋ ਗਿਆ। ਦੂਜਾ ਜਿਹੜਾ ਵਾਈਟ ਆ ਉਹ ਵਧੀਆ। ਆਹ ਦੇਖੋ, ਇਹ ਤਾਂ ਵਧੀਆ ਲੱਗਦਾ, ਨਾਲੇ ਧੋਤਾ ਹੋਇਆ, ਇਹ ਵੀ ਨਹੀਂ ਹੈਗਾ ਵੀ ਧੋਤਾ ਨਹੀਂ ਹੋਇਆ। ਚੱਲ ਇੱਥੋਂ ਅੱਜ ਇਹਨੂੰ ਵੀ ਇੱਥੋਂ ਬਾਹਰ ਕੱਢ ਦਈਏ, ਇਹਨੂੰ ਪੋਚਾ ਪੋਚਾ ਲਾਉਣ ਨੂੰ ਰੱਖ ਲਾਂਗੇ, ਇੱਧਰ ਰੱਖ ਦਿੰਨੇ ਆ, ਉਹ ਵਧੀਆ ਹਾਲੇ। ਤੇ ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਹੈ, ਠੀਕ ਠਾਕ ਹੋ? ਤੇ ਸਾਰਿਆਂ ਦਾ ਬਹੁਤ ਬਹੁਤ thanks ਇੰਨਾ ਜ਼ਿਆਦਾ ਪਿਆਰ ਦੇਣ ਲਈ ਤੇ ਇੰਨਾ ਜ਼ਿਆਦਾ ਵੀਡੀਓ ਨੂੰ ਰਿਸਪੌਂਸ ਦੇਣ ਦੇ ਲਈ। Thank you so ਮੱਚ ਮੇਰੀਆਂ ਸਾਰੀਆਂ ਭੈਣਾਂ ਦਾ ਜਿਨ੍ਹਾਂ ਨੇ ਮੈਨੂੰ ਹੈਪੀ ਬਰਥਡੇ ਵਿਸ਼ ਕੀਤਾ। ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਇਹ ਸਾਰਾ ਕੁਝ ਤੁਹਾਡੇ ਕਰਕੇ ਹੋਇਆ ਹਨਾ, ਤੇ ਬੱਚਿਆਂ ਕਰਕੇ ਹੋਇਆ। ਬਸ ਮੇਰੇ ਕੋਲ ਕੁਝ ਨਹੀਂ ਹੈਗਾ, ਖਤਮ ਹੋ ਗਿਆ ਕੁਝ ਬੋਲਣ ਨੂੰ। ਤੁਹਾਨੂੰ ਮੈਂ ਗਿਫਟ ਦਿਖਾਉਣੀ ਹੈ ਜਿਹੜਾ ਜੁਝਾਰ ਨੇ ਬਣਾਏ ਸੀਗੇ ਹਨਾ ਮੇਰੇ ਲਈ, ਤੇ ਬਹੁਤ ਵਧੀਆ ਨੇ। ਮੈਨੂੰ ਹਰ ਸਾਲ ਹੀ ਮਿਲਦੇ ਹੁੰਦੇ ਆ। ਪਿਛਲੇ ਸਾਲ ਖਨੀ ਇਹ ਭੁੱਲ ਗਿਆ ਨਾ, ਫੇਰ ਇਹਨੇ ਬਣਾਇਆ ਬਣਾਇਆ ਪਤਾ ਕਿੰਨਾ ਕਿੰਨਾ ਕੁ ਬਣਾਇਆ, ਮੇਰੇ ਕੋਲ ਹਾਲੇ ਵੀ ਸਾਂਭ ਕੇ ਰੱਖਿਆ ਹੋਇਆ। ਤੇ ਆਹ ਦੇਖੋ ਮੋਮ ਲਿਖਿਆ ਹੋਇਆ, ਬਰਥਡੇ ਕਾਰਡ ਬਣਾ ਕੇ ਦਿੱਤਾ, ਦੋ ਬਣਾਏ, ਕਹਿੰਦਾ ਇੱਕ ਵੀਰੇ ਵੱਲੋਂ ਆ ਇੱਕ ਮੇਰੇ ਵੱਲੋਂ।
ਆਪਣੇ ਲਈ ਤਾਂ ਇਹੀ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਹੁੰਦੀਆਂ ਨੇ। ਇੱਕ ਵੀਰੇ ਵੱਲੋਂ ਬਣਾ ਕੇ ਦਿੱਤਾ, ਕਹਿੰਦਾ ਮੈਂ ਮੇਰਾ ਗੈਸ ਵੀ ਤਵਾ ਵੀ ਲੱਗਿਆ ਹੋਇਆ, ਘੈਂਟ ਬਣਾਇਆ। ਕੱਲ ਦੇ ਇੱਥੇ ਪਏ ਸੀ, ਕੱਲ ਵਾਲੀ ਵੀਡੀਓ ਦੇ ਵਿੱਚ ਦਿਖਾਉਣੇ ਭੁੱਲ ਗਈ। ਇਹਨਾਂ ਨੇ ਮੈਨੂੰ ਸਵੇਰੇ ਜਦੋਂ ਉੱਠੇ ਨਾ, ਸੁੱਤੇ ਉੱਠੋ, ਉਦੋਂ ਹੀ ਫੜਾ ਤੇ। ਕਹਿੰਦਾ ਮੰਮਾ ਇੱਕ ਵੀਰੇ ਦਾ, ਵੀਰੇ ਨੇ ਤਾਂ ਇੱਥੇ ਰੱਖਤਾ ਜਦੋਂ ਉੱਠਿਆ, ਉਹ ਮੇਰੇ ਫੋਨ ਦੇ ਥੱਲੇ ਰੱਖ ਗਿਆ। ਉਹਨੇ ਕਿਹਾ ਜਦੋਂ ਮੰਮੀ ਆ ਕੇ ਫੋਨ ਚੱਕੂਗੀ ਤਾਂ ਚੱਕੂਗੀ ਕਾਰਡ ਹਨਾ। ਉਦੋਂ ਮੈਂ ਵੀਡੀਓ ਨਹੀਂ ਬਣਾਈ, ਤੁਹਾਨੂੰ ਪਤਾ ਇੰਨੀ ਹਨੇਰੀ ਆਈ ਹੋਈ ਸੀਗੀ ਹਨਾ, ਬਈ ਉਹ ਸਾਫ ਸਫਾਈਆ ਜਿਹਾ ਕਰਦੀ ਫਿਰਦੀ ਸੀ ਮੈਂ, ਉਦੋਂ ਵੀਡੀਓ ਨਹੀਂ ਸੀ ਬਣਾਉਂਦੀ। ਤੇ ਚਲੋ ਅੱਜ ਦਿਖਾਤੇ ਤੁਹਾਨੂੰ। ਤੇ thank you so ਮੱਚ ਸਾਰੀਆਂ ਭੈਣਾਂ ਦਾ ਹਨਾ। ਚਲੋ ਮੈਂ ਰੋਟੀ ਬਣਾ ਲਵਾਂ, ਫਿਰ ਆਪਾਂ ਬਾਅਦ ਦੇ ਵਿੱਚ ਗੱਲਬਾਤ ਕਰਦੇ ਹਾਂ, ਨਾਲੇ ਕੋਈ ਕੰਮ ਕਰਦੇ ਹਾਂ। ਬਾਹਰ ਮੌਸਮ ਜਿਹੜਾ ਠੰਡਾ ਹੋਈ ਜਾਂਦਾ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲੇ ਤੇ ਤੁਸੀਂ ਵੀਡੀਓ ਡੇਲੀ ਵਾਚ ਕਰੋ, ਠੀਕ ਹੈ ਜੀ। ਡੇਲੀ ਆਪਣੇ ਪਿਆਰੇ ਪਿਆਰੇ ਕਮੈਂਟਸ ਕਰੋ। ਚਲੋ ਮੈਂ ਰੋਟੀ ਬਣਾ ਕੇ ਦੇ ਦਾਂ ਜੁਝਾਰ ਨੂੰ, ਫਿਰ ਮਿਲਦੇ ਹਾਂ, ਠੀਕ ਹੈ ਜੀ। ਲਓ ਜੀ, ਜੁਝਾਰ ਦਾ ਫੇਵਰਟ ਲੰਚ, ਲੰਚ ਕੀ ਉਹਦਾ ਤਾਂ ਬ੍ਰੇਕਫਾਸਟ ਵੀ ਫੇਵਰਟ, ਉਹਦਾ ਡਿਨਰ ਵੀ ਫੇਵਰਟ।
ਮੈਨੂੰ ਹੀ ਦਿਖਾਉਣਾ।
ਤੈਨੂੰ ਕਾਹਦੇ ਨੀ ਦਿਖਾਉਣਾ? ਲੈ ਤੈਨੂੰ ਦਿਖਾਉਣਾ, ਲੈ ਦਿਖਾਤਾ, ਲੈ ਦਿਖਾਤਾ, ਲੈ ਕਰ ਕੀ ਕਰਦਾ। ਇੱਧਰ ਦੇਖੀ, ਅੰਬ ਖਾਣੇ ਨੇ?
ਹਾਂ। ਹਾਂ।
ਫਿਰ ਵੀਡੀਓ ਚ ਆ।
ਹਾਂ ਹਾਂ।
ਜੁਝਾਰ ਦੇ ਫੇਵਰਟ ਰੋਟੀ ਦਾ ਮੈਂ ਤੂੰ ਇੱਕੋ ਰੋਟੀ ਖਾਣੀ ਆ?
ਰੋਟੀ ਲੜ ਗਈ। ਇਹ ਮੈਂ ਇਹ ਮੈਂ ਇੱਕ ਹੀ ਖਾਊਗਾ, ਮੈਂ ਇੱਕ ਹੀ ਖਾਊ। ਹਾਂ।
ਬਸ ਖਾ ਲਾ ਜਿੰਨੀ ਖਾਣੀ ਆ ਤੂੰ, ਇੱਕ ਵੀ ਖਾ ਲਾ ਉਹੀ ਬਹੁਤ ਆ। ਬਾਹਰ ਮੌਸਮ ਦੇਖ ਕੇ ਆਉਂਦੇ ਆ, ਬੱਦਲ ਹੋਇਆ ਪਿਆ। ਆ ਵੀਡੀਓ ਕਿੱਦਾਂ ਦੀ ਆਉਂਦੀ ਆ? ਚਮਕਾਰਾ ਪੈ ਗਿਆ, ਧੁੱਪ ਪੈਂਦੀ ਆ। ਟਾਈਮ ਪਤਾ ਨਹੀਂ ਸਾਢੇ ਕੁ ਤਿੰਨ ਹੋਏ ਆ। ਆਹ ਦੇਖੋ ਬੱਦਲ ਹੋਇਆ। ਅੱਜ ਥੋੜਾ ਜਿਹਾ ਮੌਸਮ ਦੇ ਵਿੱਚ ਚੇਂਜ ਆ। ਇਹ ਪਤਾ ਨਹੀਂ ਕਿੱਧਰ ਨੂੰ ਚਲੇ ਗਏ। ਮੋਟਰਸਾਈਕਲ ਵੀ ਘਰੇ ਹੀ ਆ। ਮਿੱਟੂ ਕੀ ਕਰਦਾ ਮੈਂ ਪੁੱਤ? ਅੱਜ ਮਿੱਠੀ ਸੁੱਤਾ ਘੱਟ ਆ। ਆ ਪੁੱਤ ਮਿੱਠੀ, ਲੁਸਨਪ੍ਰੀਤ ਖੜੀ ਆ ਮੂਹਰੇ। ਤੁਸੀਂ ਕਹਿੰਦੇ ਹੋਣੇ ਸਾਰਿਆਂ ਨੂੰ ਨਹੀਂ ਬੁਲਾਉਂਦੀ, ਮੈਂ ਸਾਰਿਆਂ ਨੂੰ ਬੁਲਾਉਂਦੀ ਹੁੰਦੀ ਆ, ਬਸ ਮੈਂ ਮਿੱਠੀ ਨੂੰ ਬੁਲਾਉਂਦੀ ਹੁੰਦੀ ਆ, ਸਾਰਿਆਂ ਨੂੰ ਵੀ ਬੁਲਾਉਂਦੀ ਹੁੰਦੀ ਆ। ਆਪਣਾ ਬੰਦਾ ਕਿੱਧਰ ਗਿਆ? ਉਹ ਤਾਂ ਖੇਤ 'ਚ ਫਿਰਦੇ ਆ। ਲਾ ਕੇ ਇਹ ਕਿਹੜਾ ਖੇਤ 'ਚ, ਮੈਂ ਕਦੇ ਗਈ ਨਹੀਂ ਹੁਣ ਉੱਥੇ ਤੱਕ। ਮੌਸਮ ਵਧੀਆ ਅੱਜ, ਫਾਇਦਾ ਲੈ ਲੈਂਦੇ ਆ।
ਮੈਂ ਕਦੇ ਗਈ ਹੋਈ ਨਹੀਂ ਉੱਥੇ ਤੱਕ। ਇੱਕ ਦਿਨ ਗਿਆ ਸੀ ਜਦੋਂ ਉਹ ਜੰਗ ਲੱਗੀ ਹੋਈ ਸੀਗੀ, ਹਨੇਰੀ ਜਿਹੀ ਆਈ ਹੋਈ ਸੀ, ਜਦੋਂ ਹਨੇਰੀ ਵੀ ਆਈ ਹੋਈ ਸੀ, ਮੀਂਹ ਵੀ ਆਉਂਦਾ ਸੀ, ਜੰਗ ਵੀ ਲੱਗੀ ਹੋਈ ਸੀ। ਉਦਣ ਅਸੀਂ ਤੋਰੀਆਂ ਤੋੜਨ ਗਏ ਸੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਹੁਣ ਤੁਸੀਂ ਫਿਰ ਮੈਨੂੰ ਨਾ ਕਿਹੋ ਨਾ ਕੁਛ, ਭੈਣ ਬਣ ਕੇ ਗਾਲਾਂ ਨਾ ਕੱਢਿਓ। ਮੈਨੂੰ ਪਤਾ ਨਹੀਂ ਕਦ ਰੋਟੀ ਖਾਣ ਨੂੰ ਜੀ ਨਹੀਂ ਕਰਦਾ ਗਾ ਜਮਾਂ ਹੀ, ਪਤਾ ਨਹੀਂ ਕੀ ਹੋ ਗਿਆ। ਮੈਂ ਇਹਨਾਂ ਨੂੰ ਵੀ ਹੁਣ ਕਹਿੰਦੀ ਸੀ, ਮੈਂ ਕੋਈ ਇਹੋ ਜਿਹੀ ਚੀਜ਼ ਹੋਵੇ ਜਿਹਦੇ ਨਾਲ ਪਤਾ ਨਹੀਂ ਮੇਰੇ ਨਾਲ ਪਤਾ ਨਹੀਂ ਉਹ ਜਿਵੇਂ ਭਾਣਕਾ ਜੀ ਨਹੀਂ ਚਲੀ ਜਾਂਦੀ, ਉਹ ਗੱਲ ਹੋ ਗਈ। ਅੱਗੇ ਮੈਂ ਰੋਟੀ ਬਣਾਉਣੀ, ਮੈਂ ਬਣਾਉਂਦੀ ਬਣਾਉਂਦੀ ਮੈਂ ਕਿਹਾ ਇਹਨਾਂ ਨੂੰ ਕਹਿਣਾ ਵੀ ਮੈਂ ਵਿਚਾਲੇ ਦੀ ਉਹ ਮੈਨੂੰ ਭੁੱਖ ਲੱਗੀ ਪਈ ਆ ਹਨਾ। ਤੇ ਹੁਣ ਮੈਨੂੰ ਪਤਾ ਨਹੀਂ ਕੀ ਹੋ ਗਿਆ, ਹੁਣ ਮੈਨੂੰ ਰੋਟੀ ਜੇ ਮੈਂ ਸਵੇਰੇ ਇੱਕ ਰੋਟੀ ਖਾਧੀ ਆ ਵੀ ਧੱਕੇ ਨਾਲ ਖਾਣੀ ਪੈਂਦੀ ਆ, ਪਤਾ ਨਹੀਂ ਕੀ ਹੋਇਆ ਹੋਇਆ, ਜਾਂ ਤਾਂ ਗਰਮੀ ਗੁਰਮੀ ਪੈ ਗਈ ਅੰਦਰ ਹਨਾ, ਵੀ ਪਤਾ ਨਹੀਂ ਕੀ ਹੋਇਆ ਹੋਇਆ। ਡਾਕਟਰ ਨੂੰ ਪੁੱਛ ਕੇ ਦਵਾਈ ਲੈ ਕੇ ਆਉਣੀ ਪੈਣੀ। ਹੁਣ ਤੁਸੀਂ ਮੈਨੂੰ ਇਹ ਨਾ ਕਹੋ ਵੀ ਦੀਦੀ ਰੋਟੀ ਨਹੀਂ ਖਾਂਦੇ, ਭੁੱਖ ਨਹੀਂ ਲੱਗਦੀ ਯਾਰ, ਮੈਂ ਕੀ ਕਰਾਂ, ਪਤਾ ਨਹੀਂ ਕੀ ਹੋ ਗਿਆ। ਸੋਹਣੀ ਤੋਰੀਆਂ ਦੀ ਵੇਲ ਹੋਈ ਪਈ, ਵਧੀਆ ਤੋਰੀਆਂ ਲੱਗਣਗੀਆਂ, ਸਬਜ਼ੀਆਂ ਖਾਵਾਂਗੇ। ਸਫੈਦੇ ਕਿੰਨੇ ਸੋਹਣੇ ਹੋ ਗਏ। ਆਪਣੇ ਪਰਮ ਸਿੰਘ ਨੂੰ ਬਹੁਤ ਸ਼ੌਂਕ ਆ ਪੇੜ ਲਾਉਣ ਦਾ। ਆ ਜਿੰਨੇ ਵੀ ਉਹ ਉੱਥੇ ਤੱਕ ਆ ਸਾਰੇ ਪੇੜ ਦਿੰਦੇ ਆ, ਇਹ ਸਾਰੇ ਪਰਮ ਨੇ ਲਾਏ ਆ। ਪਹਿਲਾਂ ਨਹੀਂ ਸੀਗੇ ਇੱਥੇ। ਪਹਿਲਾਂ ਸਾਡੇ ਇੱਕ ਬੰਦਾ ਇਹੋ ਜਿਹਾ ਸੀਗਾ ਜਿਹੜਾ ਪੇੜ ਹੋਇਆ ਹੋਇਆਂ ਨੂੰ ਜੜੋਂ ਪੱਟ ਦਿੰਦਾ ਸੀ। ਜੇ ਮੈਂ ਦੱਸਾਂ ਉਹ ਕੌਣ ਸੀ, ਫਿਰ ਤੁਸੀਂ ਕਹਿਣਾ ਹਾਏ। ਬਰਸੀਨ ਵਾਲੇ ਖੇਤ 'ਚ ਆ ਗਏ ਆਪਾਂ। ਇੱਥੋਂ ਸਾਗ ਤੋੜ ਕੇ ਲੈ ਕੇ ਜਾਂਦੇ ਸੀ ਆਪਾਂ। ਇਹਨਾਂ ਨੇ ਅੱਗ ਲਾਈ ਹੋਈ ਆ ਇੱਥੇ, ਗੋਹਾ ਸਿੱਟ ਜਾਂਦੇ ਆ ਹੁਣ ਇਹ। ਹਾਂਜੀ, ਮੈਂ ਦੇਖਦੀ ਮੈਂ ਬੰਦਾ ਕਿੱਥੇ ਗਿਆ।
ਉਹ ਮੈਂ ਕਿਹਾ ਅੱਗ ਲਾ ਦਾਂ, ਕੀ ਪਤਾ ਤੇ ਨੇਰੀ ਨੂਰੀ ਰੱਖੇ ਤੋੜੀ ਚੱਕੋ।
ਅੱਗ ਤਾਂ ਲੋਕਾਂ ਨੂੰ ਵੀ ਬਥੇਰੀ ਲੱਗੀ ਪਈ ਆ।
ਉਹ ਲੋਕੀ ਜਾਣਦੇ ਆ, ਫੇਰ ਕੀ ਹੋ ਗਿਆ, ਕੰਮ ਤਾਂ ਕਰਨਾ ਹੀ ਆ। ਇਹ ਤਾਂ ਹੋਰ ਭਾਵੇਂ
ਤੁਹਾਨੂੰ ਅੱਗ ਲਾਉਣ ਦੀ ਕੀ ਲੋੜ ਆ, ਅੱਗ ਤਾਂ ਆਪੇ ਲੱਗੀ ਜਾਂਦੀ ਆ।
ਜਿਹੜਾ ਰੋਟੀ ਖਾਂਦਾ
ਹੋ ਜਾ ਵੜੀ ਅੱਗ ਤਾਂ ਗੁਆਂਢੀਆਂ ਦੇ
ਉਹ ਲਾਈ ਜਾ ਉੱਤੇ ਆ
ਉੱਥੇ ਲਾਈ ਆ, ਉਹ ਬੂਟੀ ਜਿਹੀ ਹੋਈ ਹੈ ਨਾ ਗੰਦੀ ਜੀ, ਕੰਡੇਦਾਰ ਬੂਟੀ ਹੋਈ ਹੈ, ਕੰਡੇਦਾਰ।
ਕੰਡੇਦਾਰ ਜਿਹੇ ਨੇ ਜੇ। ਜੇ ਪਾਣੀ ਪੂਣੀ ਦੇਖਣ ਪੈਰਾਂ 'ਚ ਐਂ ਕੰਡਾ ਚੁੱਭਦਾ ਫਿਰ।
ਆਹ ਉਹ ਚ ਕੰਡੇ ਜਿਹੇ ਹੁੰਦੇ ਆ।
ਇੰਨਾ ਨਿੱਕਾ ਦਾ ਨਾ ਬਹੁਤ।
ਹੋ ਹੋ
ਆ ਕੱਖ ਸੁੱਕੇ ਪਏ ਨੇ, ਐਂ ਕੱਖ ਜਿਹਾ ਚੜਦੀ ਆ ਅੱਗ।
ਉੱਥੇ ਤੁਸੀਂ ਕਾਹਤੇ ਲਾਈ ਸੀਗੀ ਸਫੈਦਿਆਂ ਕੋਲੇ ਬਈ?
ਵਧੀਆ ਸਾਫ਼ ਹੋ ਗਏ।
ਸਾਫ ਤਾਂ ਹੋ ਗਏ ਜੇ ਸਫੈਦਿਆਂ ਚੜ ਜਾਂਦੀ। ਪਹਿਲਾਂ ਜਿਹੜੀ ਆਹ ਆਪਣੀ ਆ ਦਿੰਦੀ ਆ ਸੁੱਕੀ, ਆਹ ਕੀ ਆ ਡੇਕ ਆ ਜਾਂ ਸਿਉਂਕ ਨਹੀਂ ਖਾ ਗਈ ਇਹਨੂੰ, ਇਹਨਾਂ ਨੇ ਅੱਗ ਲਾਈ ਆ।
ਇਹਨੂੰ ਸਿਉਂਕ ਖਾ
ਇੱਥੇ ਆਪਾਂ ਮੱਕੀ ਬੀਜੀ ਸੀਗੀ ਨਾ, ਮੱਕੀ ਦੇ ਟਾਂਡੇ, ਲੋਕ ਕਹਿੰਦੇ ਟਾਂਡੇ ਰੱਖ ਲੋ ਟਾਂਡੇ ਹਨਾ, ਵੀ ਪਸ਼ੂਆਂ ਨੂੰ ਪੈ ਜਾਂਦੇ ਆ।
ਸਿਉਂਕ ਖਾ ਗਈ ਸਿਉਂਕ।
ਪਸ਼ੂ ਅੱਗੇ ਟਾਂਡੇ ਖਾ ਲੈਂਦੇ ਸੀ, ਹੁਣ ਨਹੀਂ ਖਾਂਦੇ।
ਦੇ ਮਗਰ ਤਾਂ ਊਈਂ ਨਾ ਲੱਗੇ।
ਹਾਂ ਸੱਚੀ ਗੱਲ ਆ ਬਈ ਇਹ ਅਸੀਂ ਕਿਸੇ ਦੇ ਕਹੇ ਤੇ ਟਾਂਡੇ ਰੱਖ ਲਏ ਵੀ ਚੱਲ ਇੱਥੇ ਹੈ ਨਾ, ਉਹ ਡੇਕ ਦੇ ਸਹਾਰੇ ਖੜੇ ਕਰ ਲਏ, ਖਾਸੇ ਸਾਰੇ ਰੱਖ ਲਏ। ਫਿਰ ਹੁਣ ਟਾਂਡੇ ਜਿਉਂ ਜਿਉਂ ਫਿਰ ਮੌਸਮ ਚੇਂਜ ਹੁੰਦਾ ਗਿਆ, ਫਿਰ ਇਹ ਡਰ ਵੀ ਇੱਥੋਂ ਪੱਠੇ ਪੁੱਠੇ ਵੱਢਣ ਆਉਣਾ, ਸੱਪ ਸੁੱਪ ਨਾ ਬਹਿ ਜਾਣ ਵਿੱਚ ਹਨਾ।
ਫੇਰ ਕਹਿੰਦੇ ਵੀ ਡਾਂਡੇ ਹਨਾ, ਲੋਕ ਕਹਿੰਦੇ ਚਾਰੇ ਨਹੀਂ ਹੈਗੇ, ਕਿਸੇ ਨੂੰ ਪੁੱਛਿਆ ਵੀ ਅਗਲਾ ਇੱਕ ਦਿਨ ਲੈ ਕੇ ਗਿਆ, ਪਸ਼ੂ ਖਾਂਦੇ ਨਹੀਂ ਹੈਗੇ। ਫੇਰ ਇਹਨਾਂ ਨੇ ਅੱਗ ਲਾਤੀ। ਅੱਗ ਸਰਦਾਰ ਸਾਹਿਬ ਨੇ ਏਦਾਂ ਹੀ ਡੇਕ ਦੇ ਸਰਾਣੇ ਪਿਆਂ ਨੂੰ ਇਹ ਲਾਤੀ, ਨਾਲੇ ਡੇਕ ਮਚਾਤੀ। ਹੁਣ ਹੁਣ ਇਹ ਡੇਕ ਨੂੰ ਹੁਣ ਅਸੀਂ ਇਹਨੂੰ ਕਿਹਾ ਪਟਾ ਦਿਓ ਹਨਾ।
ਇਹਦਾ ਹੁਣ ਟਾਈਮ ਆ ਗਿਆ ਜੀ ਹੱਲ ਵੀ
ਅਲਵਿਦਾ ਕਹਿਣ ਦਾ ਟਾਈਮ ਆ ਗਿਆ ਇਹਦਾ, ਹੁਣ ਇਹ ਅਲਵਿਦਾ ਕਹੂ।
ਹਰੇ ਬਾਈ ਤਾਂ ਹਜੇ ਵੀ ਝਲਕਣ ਲੱਗ
ਹਰੇ ਬਾਈ ਦਾ ਹੱਲੇ ਵੀ ਹੈਗੀ ਤੇ ਵੇਲ ਹੈਗੀ ਤੋਰੀਆਂ ਦੀ। ਅਸੀਂ ਉਹਦੇ ਤੋਂ ਦੋ ਤਿੰਨ ਤੋਰੀਆਂ ਤੋੜ ਕੇ ਸਬਜ਼ੀ ਬਣਾ ਲਈ। ਚਾਰ ਪੰਜ ਤੋਰੀਆਂ ਉਹ ਦੇਖ ਲਓ ਹਾਲੇ ਵੀ ਉਹਦੇ ਉੱਤੇ ਕਿਵੇਂ ਪੱਕ ਗਈਆਂ, ਇਹ ਤੋੜ ਕੇ ਨਹੀਂ ਘਰ ਨੂੰ ਲੈ ਕੇ ਜਾਂਦੇ, ਇਹ ਇਹੋ ਜਿਹੇ ਬੰਦੇ ਨੇ। ਅੱਛਾ ਇਹ ਘਾਹ ਨਸੂੜਾ ਕਹਿੰਦੇ ਹੋ?
ਉੱਤੋਂ ਬੁੱਕ ਗਈਆਂ। ਇੱਕ ਆ ਲਸੂੜਾ, ਇੱਕ ਆ ਵਿੱਚ ਆਹ ਡੇਕ ਆ ਦਫਾੜ, ਇੱਕ ਆ ਤੂਤ ਜਿਹਾ, ਇੱਕ ਆਹ
ਹੂੰ, ਦੇਖ ਤਾਂ ਸੋਹਣੀ ਆ।
ਉਹ ਪਟਾ ਦਿਓ, ਟਾਹਲੀ ਨੀ ਫੁੱਲਦੀ।
ਅੱਛਾ ਟਾਹਲੀ ਫੁੱਲਦੀ ਨੀ,
ਉਹ ਟਾਹਲੀ ਲ- ਜਿੰਨਾ ਲਵੇ।
ਟਾਹਲੀ ਮੇਰੇ ਵਾਂਗੂ ਫੁੱਲਦੀ ਨੀ।
ਆ ਦੇਖ ਜੇ ਉਹ ਇੱਧਰ
ਜਿਵੇਂ ਮੈਨੂੰ ਲੋਕ ਅੜਿੱਕਾ ਲਾਉਂਦੇ ਨੇ, ਉਹ ਕਹਿੰਦੇ ਡੇਕ ਟਾਹਲੀ ਨੂੰ ਅੜਿੱਕਾ ਲਾਉਂਦੀ ਆ।
ਗੱਲ ਤਾਂ ਦੇਖ, ਪਹਿਲਾਂ ਟਾਹਲੀ ਐ ਹੋਈ, ਫੇਰ ਉੱਤੋਂ ਇੱਧਰ ਨੂੰ ਹੋ ਗਈ ਡੇਕ, ਫੇਰ ਇੱਧਰ ਨੂੰ ਹੋ ਗਈ, ਫੇਰ ਆਇਓ।
ਆਹ ਦੇਖੋ, ਹਾਂ ਉਹ ਓਨਾ ਹੀ ਉਹ ਵਲ ਪਾਈ ਜਾਂਦੀ ਆ। ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣੀ। ਆਹ ਦੇਖੋ,
ਆਪਣੇ ਤਾਂ ਆਉਂਦਾ ਹੀ ਨਹੀਂ ਕੋਈ, ਦੋ ਬੰਦਿਆਂ ਨੂੰ ਕਿਹਾ ਕੋਈ ਨਹੀਂ ਆਇਆ।
ਆਹ ਦੇਖੋ, ਜਿਉਂ ਜਿਉਂ ਆਹ ਜਿਹੜੀ ਮਤਲਬ ਇੱਕ ਡੇਕ ਆ, ਇੱਕ ਟਾਹਲੀ ਆ, ਜਿਉਂ ਜਿਵੇਂ ਜਿਵੇਂ ਉਹ ਟਾਹਲੀ ਡੇਕ ਵਿੰਗੀ ਟੇਢੀ ਹੋਈ ਜਾਂਦੀ ਆ, ਉਵੇਂ ਉਵੇਂ ਟਾਹਲੀ ਹੋਈ ਜਾਂਦੀ ਆ।
ਸਾਈਕਲ ਖੇਤਾਂ ਚੋਂ ਲੈ ਗਿਆ ਦੇਖ ਲਾ, ਅਹੀ ਬਈ ਨਹੀਂ ਲੈ ਕੇ ਗਿਆ ਸਾਈਕਲ, ਖੇਤਾਂ ਚੋਂ ਲਈ ਫਿਰਦਾ ਤਾ ਬਾਗ।
ਹੈਂ ਕੌਣ
ਟੰਡੇ ਨੀ ਚੁੱਭਦੇ ਸਾਈਕਲ
ਮੇਰੀ ਵੀਡੀਓ 'ਚ ਆ ਜਾਣਾ ਫੇਰ ਤੁਹਾਡਾ ਬਾਗ ਚਾਹੇ ਬਾੜੀ, ਫੇਰ ਨਾ ਕਿਹੋ।
ਪਾਪਾ।
ਜਦੋਂ ਉਹ ਦੋ ਦੋ ਹੋ ਜਾਂਦੇ ਆ ਥੱਲੇ ਤੋਂ ਹੀ ਉਹਨਾਂ ਦੇ ਦੋ
ਜਿਵੇਂ ਆਹ ਖੜੀ ਆ ਉਹਨਾਂ ਦੀ ਉੱਕਣ ਜਾਈਏ।
ਉਹ ਚਾਹੀਦੀ ਓਕਣ। ਉਹ ਡੇ ਉਹ ਡੇਕਾਂ ਹੋਰ ਨੇ। ਮੈਨੂੰ ਰਾਧਾ ਨੇ ਦੱਸਿਆ ਸੀ ਵੀ ਉਹ ਡੇਕਾਂ ਜਿਹੜੀਆਂ ਸੀਗੀਆਂ ਇੱਥੋਂ ਪਟਾਤੀਆਂ ਨਾ ਇਹਨਾਂ ਨੇ, ਉਹਨਾਂ ਦੀ ਕੋਈ ਹੋਰ ਨਸਲ ਸੀ, ਜਿਹੜੀਆਂ ਆਪਣੇ ਡੇਕਾਂ ਨੇ ਉਹ ਕੋਈ ਹੋਰ ਨਸਲ ਆ। ਮੈਨੂੰ ਰਾਧਾ ਦੱਸ ਕੇ ਗਿਆ ਸੀ, ਕਹਿੰਦਾ ਬੋਹ ਵਾਲੀ ਡੇਕ ਲਗਾਓ ਨਾ।
ਆ ਟਾਹਲੀ ਵੀ ਸਾਡੇ ਚੌਥੀ ਵਾਰ ਹੋਈ ਐ, ਚਾਰ ਵਾਰ ਮਰ ਕੇ ਪੰਜਵੀਂ ਵਾਰ ਇਹ ਚੱਲੀ। ਫੇਰ ਇਹ ਚ ਮੈਂ
ਰਾਧਾ ਵਿਚਾਰਾ ਵੀ ਨਹੀਂ ਹੈਗਾ ਹਨਾ। ਰਾਧੇ ਨੂੰ ਆਪਾਂ ਬੜਾ ਯਾਦ ਕਰ ਲੈਂਦੇ ਹਾਂ ਨਾ, ਰਾਧਾ ਬੰਦਾ ਵਧੀਆ ਸੀਗਾ।
ਇਹਦੇ ਇਹਦੇ ਵਿੱਚ ਉਹ ਪਾਈ।
ਚੰਗੇ ਬੰਦਿਆਂ ਨੂੰ ਰੱਬ ਬੜਾ ਛੇਤੀ ਲੈ ਜਾਂਦਾ ਹਨਾ।
ਚੱਲ ਆਹ ਕੰਮ ਕੁਮ ਵਧੀਆ ਕਰੀ ਜਾਂਦੇ।
ਕੰਮ ਵੀ ਦੇਖ ਲਾ ਊਂ ਵੀ ਇੱਥੇ ਆਹ ਮੋਟਰ ਤੇ ਰਹਿੰਦਾ ਹੁੰਦਾ ਸੀ ਰਾਧਾ, ਆਹ ਜਿਹੜੀ ਪਿੱਛੇ ਮੋਟਰ ਆ ਇੱਥੇ ਰਹਿੰਦਾ ਹੁੰਦਾ ਸੀ।
ਬੀਬੀ ਜੀ ਮੈਂ ਬਾਤ ਬਤਾਤਾ।
ਬੜੀਆਂ ਸੋਹਣੀਆਂ ਗੱਲਾਂ ਕਰ ਜਾਣੀਆਂ ਇੱਥੇ ਸਾਡੇ ਨਾਲ, ਜਿਵੇਂ ਇੱਥੇ ਸਾਡੇ ਤਾਂ ਭਾਈ ਇਹੀ ਗੁਆਂਢੀ ਨੇ ਹਨਾ ਖੇਤਾਂ 'ਚ, ਤੇ ਬੜੀਆਂ ਸੋਹਣੀਆਂ ਗੱਲਾਂ ਮਾਰ ਜਾਣੀਆਂ। ਤੇ ਇਹਨਾਂ ਦੀਆਂ ਵੀ ਵਿਆਹ ਤੋਂ ਪਹਿਲਾਂ ਵਾਲੀਆਂ ਗੱਲਾਂ ਮੈਨੂੰ ਦੱਸ ਕੇ ਜਾਣੀਆਂ ਪੂਰੀਆਂ ਐਨ, ਐਸਾ ਕਰਤੇ ਥੇ ਬੀਬੀ ਜੀ, ਟਿੱਬੀ ਮੋਟਰ ਐਸਾ ਕਰਤੇ ਥੇ। ਕਈ ਵਾਰੀ ਇਹਨਾਂ ਨੇ ਕਹਿਣਾ ਵੀ ਬਾਅਦ ਚ ਲੜੂ ਤੇਰੀ ਸਰਦਾਰਨੀ ਮੇਰੇ ਨਾਲ, ਕਹਿੰਦੇ ਨਹੀਂ ਐਸੇ ਨਹੀਂ ਲੜਤੇ, ਆਪਕੇ ਸਾਥ ਨਹੀਂ ਲੜਤੇ,
ਮੈਂ ਕਿਹਾ ਤੂੰ ਇਹ ਤੇ ਬੋਲੀ ਜਾਂਦਾ, ਮਗਰੋਂ ਸਾਡਾ ਜੁੱਧ ਲੱਗ ਨਹੀਂ ਲੱਗੇ।
ਨਹੀਂ ਨਹੀਂ ਲੱਗੇਗਾ। ਜਦੋਂ ਪੱਠੇ ਦਿਖਾਵਾਂ ਤੁਹਾਨੂੰ ਆਪਣੇ
ਦੋ ਮਿਰਚ ਚਾਹੀਏ।
ਕਿੱਧਰੋਂ ਵੱਢਣ ਲੱਗੇ ਹੋਏ ਆ?
ਆ ਦੇ ਇੱਧਰੋਂ ਵੱਢ ਲੈ।
ਅੱਛਾ ਇੱਥੋਂ ਵੱਢ ਕੇ ਲੈ ਕੇ
ਫੇਰ ਆਹ ਆ ਇਹਦੇ ਨਾਲ ਜਿਹੜਾ ਬੇਲੀ ਉਹ ਬਜਾ ਦਾਂਗੇ।
ਆਹੋ, ਇਹਦੇ ਨਾਲ ਹੁਣ ਬਜਾਇਆ
ਦੇਖ ਲਾ ਤੂੰ, ਆਹ ਨੀ ਮਰਦੀ ਗਧੇ ਵੇਲ ਪਰ ਵੀ ਦਵਾਈਆਂ ਪਾ ਪਾ ਹੰਭ ਗਿਆ ਤੇ
ਐ ਨਹੀਂ ਕਹੀਦਾ ਹੁੰਦਾ, ਹਰੇ ਬਾਈ ਨੂੰ ਨਹੀਂ ਐ ਕਹੀਦਾ ਹੁੰਦਾ। ਜੇ ਕੋਈ ਕਿਸੇ ਨੂੰ ਜੇ ਕੋਈ ਕਿਸੇ ਨੂੰ ਦੁਰਸੀਸ ਦਿੰਦਾ, ਅਗਲਾ ਕਹਿੰਦਾ ਨਹੀਂ ਤੇਰੇ ਕੱਖ ਨਾ ਹੋਵੇ।
ਇਹ ਤਾਂ ਕਹਿੰਦੇ ਗੁਣਕਾਰ ਬਹੁਤ ਆ।
ਆਪਣੇ ਹੁਣ ਸਭ ਕੁਛ ਆ ਵਾਹਿਗੁਰੂ ਦੇ ਘਰੋਂ, ਕੱਖ ਵੀ ਨੇ ਤੇਰੇ ਖੇਤ 'ਚ, ਗਧੇ ਵੇਲ ਵੀ ਆ ਤੇਰੇ ਖੇਤ 'ਚ।
ਨਾ ਇਹ ਗੁਣਕਾਰੀ ਕਹਿੰਦੇ ਬਹੁਤ।
ਹੂੰ ਗਧੇ ਵੇਲ ਹਰੇਕ ਚੀਜ਼ ਗੁਣਕਾਰੀ ਹੁੰਦੀ ਆ,
ਹੂੰ ਕਾਸਣੀ ਵੀ ਗੁਣਕਾਰ ਲਿਆ ਚ ਵੀ ਰਿਓ ਪਾਉਣਾ ਉੱਠ ਖੜੂ ਮੜੀ ਜੀ ਹੋਰ।
ਗੁਣ ਕੱਢਣੇ ਆਉਣੇ ਚਾਹੀਦੇ ਆ। ਮੌਸਮ ਤਾਂ ਊਂ ਵਧੀਆ ਹੋਇਆ।
ਮਹੀਨੇ ਮਗਰੋਂ ਹੋ ਗਈ ਵਾਢੇ ਵਾਲੀ।
ਮੈਂ ਵੀ ਊਂ ਵੀ ਆ ਗਈ ਸੋਚ ਕੇ ਉਰੇ ਨੂੰ ਤੁਰਿਆ ਆਈ, ਮੈਂ ਕਿਹਾ ਕੀ ਪਤਾ ਮੈਨੂੰ ਭੁੱਖੇ ਲੱਗਿਆ ਵੇ।
ਅਠਾਈ ਤਰੀਕ ਨੂੰ ਬੀਜੀ ਦੀ ਹੋ ਗਈ ਹੈ ਨਾ।
ਕੀ ਚੀਜ਼ ਚਰੀ?
ਹਾਂ
ਹਾਂ ਵਧੀਆ ਹੋਇਆ ਯਾਰ। ਦੱਸਿਓ ਵੀ ਸਾਡਾ, ਕਮੈਂਟ ਕਰਕੇ ਦੱਸਿਓ ਵੀ ਸਾਡੇ ਪੱਠੇ ਤਕੜੇ ਆ।
ਬਸ ਹੋ ਜਾਣਗੇ ਤਕੜੇ, ਇੱਕ ਤਾਂ ਸੁੰਡੀ ਨਹੀਂ ਸੜਦੀ।
ਸਪਰੇਅ ਕਰਤੀ ਸੀ ਉਦੋਂ ਨੇਰੀ ਚ ਕਰਤੀ ਸੀਗੀ ਇਹਨਾਂ ਨੇ।
ਬਹੁਤ ਬੜੀ ਚੱਲੀ ਆ ਸਪਰੇਅ ਤਾਂ ਸਾਰੀ ਮੇਰੇ,
ਮੈਂ ਜਦ ਕਿਹਾ ਸੀਗਾ ਇੰਨੀ ਨੇਰੀ ਚੱਲੇ, ਆਪ ਚੱਕ ਕੇ ਪੰਪ ਸਪਰੇਅ ਕਰਨ ਆਏ।
ਉਹ ਤਾਂ ਸਪਰੇਅ ਸਾਰੀ ਮੇਰੇ।
ਤੁਹਾਡੇ ਤੇ ਹੋਈ
ਚੱਲ ਲੈ ਪਾਣੀ ਦੀ ਘੁੱਟ ਲੈ, ਤੂੜੀ ਦਾ ਵੀ ਚੱਕਦੀ ਅੱਜ ਫਰ
ਤੁਹਾਡੇ। ਚਲੋ ਚੱਲੀ ਚਕਾਉਣ, ਮੈਂ ਚਕਾਵਾਂ? ਚੱਲ ਮੈਂ ਚਕਾਉਣੀ ਤੂੜੀ ਤੁਹਾਨੂੰ,
ਤਾਂ ਕੀ ਚਕਾਉਣਾ
ਮੈਨੂੰ ਨਾ ਕੰਮ ਕਰਨ ਲਾਇਓ ਤੁਸੀਂ।
ਨਾ। ਚੱਲ ਚਕਾ ਦੇ ਚਾਰ ਬੰਦੇ।
ਜਦ ਤਾਂ ਬੜੇ ਚਾਅ ਨਾਲ ਲਾਇਆ ਤੀ ਚੂੜਾ ਚਾੜਾ ਨਵਾਂ ਨਵਾਂ ਖਲਾ ਕੇ, ਜਦ ਤਾਂ ਚਪੜਾ ਚੌਂਕੇ ਚਾੜ ਤਾਂ ਮੁੜ ਕੇ ਲਾਇਆ ਹੀ ਨਹੀਂ ਹੈ। ਜੇ ਹੁਣ ਇਹ ਜਿਹੇ ਭਾਰੀ ਕੰਮ ਨੂੰ ਮੈਂ ਕਹੂੰ ਮੈਂ ਕਰਾਵਾਂ?
ਇਹ ਹੁਣ ਰਿਵਾਜ ਹੋਣਾ ਚਾਹੀਦਾ ਵੀ ਚੌਂਕੇ ਕਦੇ ਬਹੂ ਲਾਉਣੀ ਦੀ ਆ, ਇਹ ਹੁਣ ਰਿਵਾਜ ਹੀ ਨਹੀਂ ਬਣਿਆ।
ਨਹੀਂ, ਸੁੱਖੀ ਸਾਂਦੀ ਕਾਹ ਤੇ ਲਾਉਣੀ ਆ?
ਫੇਰ
ਵਧੀਆ ਨੋਹਾਂ ਧੀਆਂ ਤੋਂ ਚੌਂਕੇ ਚੜੀਆਂ ਹੀ ਵਧੀਆ ਲੱਗਦੀਆਂ ਨੇ।
ਆਹ ਦੇਖ ਲਾ ਚੂਹੇ ਬਈ,
ਜਿਨ੍ਹਾਂ ਦੀਆਂ ਨਹੀਂ ਚੜਦੀਆਂ ਉਹਨਾਂ ਨੂੰ ਪੁੱਛ ਕੇ ਦੇਖੋ। ਆ ਚੂਹਿਆਂ ਦਾ ਮੈਂ ਹੁਣ ਇੱਕ ਰੀਲ ਦੇਖਦੀ ਸੀਗੀ, ਉਹਦੇ ਵਿੱਚ ਕੋਈ ਪਾਣੀ ਜੇ ਪਾ ਕੇ ਕੋਈ ਦਵਾਈ ਜੀ ਪਾਉਂਦੇ ਸੀ।
ਚੂਹੇ ਹੁਣ ਬਸ ਕਰੇ ਚੂਹੇ।
ਚੱਲ ਕੋਈ ਗੱਲ ਨਹੀਂ, ਹਰੇਕ ਚੀਜ਼ ਆ ਭਾਈ, ਸਾਡੇ ਚੂਹੇ ਵੀ ਨੇ, ਚਿੜੇ ਵੀ ਨੇ, ਸਾਡੇ ਦੁਸ਼ਮਣ ਵੀ ਵਾਧੂ ਨੇ, ਸਾਡੇ ਮਿੱਤਰ ਵੀ ਵਾਧੂ ਨੇ।
ਉਹ ਤਾਂ ਕਹਿੰਦੇ ਵੀ ਕਣਕ ਦੇ ਵਿੱਚ ਯੂਰੀਆ ਰਲਾ ਕੇ ਪਾ ਦੋ, ਭਾਬੀ ਦਾਣੇ ਭਿਉਂ ਕੇ ਮਰ ਜਾਣਗੇ।
ਹਾਂ ਆ ਇਹਨਾਂ ਨੇ ਉਦਣ ਅੱਗ ਲਾਈ ਆ। ਆਹੋ ਚਿਪਸ ਲਾਤੀ ਨਾ ਚਮਕਣ ਨੂੰ, ਜੇ ਕਿਤੇ ਸਫੈਦਿਆਂ ਨੂੰ ਕੁਝ ਹੋ ਜਾਂਦਾ ਹੈ।
ਉਹ ਨਹੀਂ ਪੁੱਤ ਨਹੀਂ
ਮੇਰੇ ਪੁੱਤ ਨੇ ਇੰਨੇ ਸੋਹਣੇ ਸਫੈਦੇ ਲਾਏ ਆ। ਬਿੱਲੋ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਨੇ ਡੀਟੀ ਰੋਡ ਦੇ ਉੱਤੇ। ਸਾਡੇ ਤਾਂ ਦੋਏ ਨੇ, ਸਾਡੇ ਤਾਂ ਦੋਏ ਨੇ, ਆਪਾਂ ਲਿਖਾਂਗੇ ਇਹਨਾਂ ਤੇ ਨਾਂ, ਹਨਾ। ਬਿੱਲੋ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਨੇ ਡੀਟੀ ਰੋਡ ਦੇ ਉੱਤੇ।
ਆ ਰੇ ਇਹਨੂੰ ਤਾਂ ਗੋਲੀ ਪੈ ਗਈ।
ਉਹ ਇਹਨਾਂ ਦੇ ਉਹ ਹੁੰਦਾ ਸੀ ਇੱਕ ਸਫੈਦਿਆਂ ਨੂੰ ਗਲਾਸ ਜੇ, ਇਹਦਾ ਪੱਤਾ ਬਹੁਤ ਸਵਾਦ ਸਵਾਦ ਸਵਾਦੀ ਆ ਖਾਣ।
ਆ ਗਲਾਸ ਪਹਿਲਾਂ ਬਣਦਾ ਆ, ਹੁਣ ਵੀ ਆ ਵੀ
ਹਾਂ ਆਹੋ, ਜੇ ਆਪਾਂ ਸਕੂਲੇ ਜਾਂਦੇ ਹੋਏ ਅਸੀਂ ਕਹਿੰਦੇ ਹੁੰਦੇ ਸੀ ਇਹ ਵੀ ਆ ਹੈ।
ਆ ਗਲਾਸ ਇਹ ਪਤਾ ਨਹੀਂ ਹੁਣ ਬਣਨੇ ਨੇ, ਪਤਾ ਨਹੀਂ ਪਹਿਲਾਂ ਬਣ ਚੁੱਕੇ, ਪਤਾ ਨਹੀਂ।
ਜਿਹੜਾ ਇਹ ਸਫੈਦੇ ਦਾ ਪੱਤਾ ਹੁੰਦਾ ਨਾ, ਇਹਦਾ ਟੇਸਟ ਦੱਸਾਂ ਕਿੱਦਾਂ ਦਾ ਹੁੰਦਾ? ਜੇ ਮਤਲਬ ਜਿਵੇਂ ਹੁਣ ਮੈਂ ਆਈ, ਮੈਂ ਕਹਿੰਦੀ ਆ ਨਾ ਮੈਨੂੰ ਟੇਸਟ ਨਹੀਂ ਹੈਗਾ ਜੀਭ ਦਾ ਕੋਈ ਵੀ।
ਖਾ ਲਾ ਚਾਰ ਪੱਤੇ।
ਹਾਂ, ਚਾਰ ਨਹੀਂ, ਇੱਕੋ ਹੀ ਬਹੁਤ ਆ। ਉਹ ਕੀ ਵਿਕਸ ਦੀ ਗੋਲੀ ਨਹੀਂ ਆਪਾਂ ਖਾਂਦੇ, ਉਹ ਟੇਸਟ ਆ। ਇਹ ਮੂੰਹ ਦੇ ਵਿੱਚ ਛਾਲੇ ਛੂਲੇ ਹੋ ਜਾਣ, ਜਾਂ ਜਾਮਣ ਦਾ ਪੱਤਾ ਚੱਬ ਲਓ ਜਾਂ ਅਮਰੂਦ ਦਾ ਪੱਤਾ ਚੱਬ ਲਓ, ਜਾਂ ਜਿਵੇਂ ਆਹ ਸਫੈਦੇ ਦਾ ਵੀ ਅਸੀਂ, ਮੇਰੇ ਇਹ ਐਕਸਪੈਰੀਮੈਂਟ ਨੇ ਮੇਰਾ ਆਹ ਵੈਦ ਆ।
ਇਹ ਗਲਾਸੀਆਂ ਹੁਣ ਬਣਨੀਆਂ।
ਗਲਾਸੀਆਂ ਜਿਹੀਆਂ ਲੱਗਦੀਆਂ ਹੁੰਦੀਆਂ ਸੀ ਸਫੈਦਿਆਂ ਨੂੰ।
ਪਤਾ ਨੀ ਆਹ ਹੋਣੀ ਗੋਲੀਆਂ ਜਿਹੇ ਲੱਗੇ, ਇਹ ਚ ਬੀਜ ਝੜੂ।
ਚਲੋ ਧੁੱਪ ਆ ਗਈ, ਚੱਲੀਏ। ਪਾਣੀ ਦੀ ਪਿਆਸ ਲੱਗਿਆ ਹੀ, ਦੇਖ ਲਓ ਮੈਨੂੰ ਇੱਥੇ ਤੱਕ ਆ ਕੇ।
ਚੱਲ ਲੈ ਪਾਣੀ ਲੈ ਆ, ਮੈਂ ਚੱਕਦਾ ਚਾਰ ਪੰਡ।
ਪਾਣੀ ਨਾਲੇ ਮੈਂ ਚਾਹ ਬਣਾਉਣੀ ਆ, ਨਾਲੇ ਮੈਂ ਦੇਖਦੀ ਆ
ਕੀ ਦੇਖਣ?
ਵੀ ਬਸ ਗਾਲਾਂ ਪੈ ਜਾਣਗੀਆਂ। ਚਾਹ ਨਾਲ ਰੋਟੀ ਖਾ ਲਾਂ?
ਖਾ ਲੈ ਜਿਹਦੇ ਨਾਲ ਮਾਂ ਨਾ ਖਾ ਲੋ।
ਨਹੀਂ ਦੇ ਰਾਤ ਨਿਆਣਿਆਂ ਨੇ ਇੰਨਾ ਕੁਛ ਲਿਆਂਦਾ ਖਾਣ ਨੂੰ, ਤੁਹਾਨੂੰ ਲੱਗਦਾ ਵੀ ਉਹਦੇ ਵਿੱਚ ਮੈਂ ਕਿੰਨਾ ਕੁ ਖਾਧਾ ਹੋਣਾ?
ਉਹ ਦਵਾਈ ਨੇ ਅਸਰ ਕਰਿਆ ਤਾਂ ਹੈਗਾ, ਘੱਟ ਕਰਿਆ, ਸਪਰੇ ਹੋਈ ਤਾਂ ਹੈ।
ਇੰਨਾ ਕੁ ਕੇਕ ਥੋੜੀ ਜਿਹੀ ਹੋਰ ਕਰ ਦਿਓ, ਜਿਵੇਂ ਅੱਜ ਮੌਸਮ ਆ ਜਿਵੇਂ ਵਧੀਆ, ਇੱਕਣਾ ਫਿਰ ਕਰ ਲਿਓ।
ਆਦੇ ਮੱਖੀ ਸਪਰੇ ਨਾ ਵੱਜ ਜਾਂਦੀ ਹੁੰਦੀ। ਉਦਾਂ ਤਾਂ ਨੇਰੀ ਨੇ ਹੱਸ ਕਰਾਤੀ
ਨੇਰ ਮੈਂ ਤੁਹਾਨੂੰ ਕਿਹਾ ਸੀ ਭਾਈ ਨੇਰ ਖਾਤੇ ਦੇ ਵਿੱਚ ਨਾ ਤੁਸੀਂ ਉਹ ਚਲਾਓ ਪੰਪ।
ਉਹਨੇ ਤਾਂ। ਉਹ ਪੰਪ ਫੇਰ ਮੈਂ ਆ ਗਿਆ ਗੁੱਸਾ।
ਹੂੰ ਚਾਹ ਬਣ ਗਈ? ਹੋਰ ਇਕੱਲੇ ਜਾਣੇ ਤਾਂ ਔਖਾ। ਮੈਂ ਚੱਲ ਚਕਾ ਦਿੰਨੀ। ਜੁਝਾਰ ਨਾਲ ਕੀ ਹੋ ਗਿਆ ਤੀ?
ਧਿਆਨ ਨਾਲ ਕੁਛ ਨਹੀਂ ਹੋਇਆ,
ਹੋਇਆ ਤਾਂ ਸੀਗਾ, ਸੁਣਿਆ ਮੈਨੂੰ ਹੈ।
ਕੁਛ ਨਹੀਂ ਹੋਇਆ।
ਪੰਗੇ ਬਾਅਦ ਪੰਗਾ ਲੈਂਦਾ। ਆਹ ਤਾਂ ਬਹੁਤ ਸੋਹਣੀ ਆ। ਆਹਾ,
ਹੂੰ।
ਤੇ ਉਹ ਜੁਝਾਰ ਵਾਲੀ ਵੀ ਸੋਹਣੀ ਆ, ਉਹ ਵੀ ਸੋਹਣੀ ਆ। ਇੱਕ ਜਿਹੜੀ ਉੱਥੇ ਆ ਉਹ ਨਹੀਂ ਵਧੀਆ, ਇੱਕ ਆਹ ਨਹੀਂ ਵਧੀਆ।
ਕਿਹੜੀ ਨਹੀਂ ਵਧੀਆ?
ਜਿਹੜੀ ਉਹ ਇੱਕ ਆ ਪਹਿਲੇ ਨੰਬਰ ਤੇ ਖੜੀ ਆ ਪੁਲ ਪਾਰ ਕਰਕੇ ਆ, ਇਹ ਵਧੀਆ।
ਆਹਾ ਜਿਹੜੀ ਰੂੜੀ ਕੋਲ ਆ।
ਆਹ ਤਾਂ ਬਿੰਗੀ ਟੇਢੀ ਹੋ ਗਈ। ਇਹ ਇਹਦੇ ਨਾਲ ਕੋਈ ਕਿਸ ਕੱਢ ਕੇ ਗਿਆ ਸੀ ਜਿਹੜੀ ਆ ਰੂੜੀ ਕੋਲ ਆ, ਆਹ ਜਿਹੜੀ ਪਤਲੀ ਜੀ ਆ, ਢੰਗਾ ਜਿਹਾ, ਇਹਨੂੰ ਕੋਈ ਤੋੜ ਕੇ ਗਿਆ ਸੀ। ਦੇਖ ਲੈ,
ਤੋੜ ਕੇ ਨਹੀਂ ਗਿਆ ਸੀ, ਸਪਰੇ ਹੋ ਗਈ।
ਬੱਕਰੀ ਵਾਲਾ ਤੋੜ ਗਿਆ ਬੱਕਰੀਆਂ ਟੂਸਾ ਤੋੜ।
ਬੱਕਰੀਆਂ ਵਾਲਾ ਟੂਸਾ ਤੋੜ ਗਿਆ ਤੇ ਪਤਾ ਨਹੀਂ ਕੌਣ। ਇਹ ਵਿੰਗੀ ਟੇਢੀ ਜਿਹੀ ਹੋ ਗਈ ਵਿਚਾਰੀ।
ਹੂੰ ਹੂੰ। ਹੋ ਜਾਣਾ ਇਹਨੇ ਸਹੀ।
ਸਹੀ ਕਿੱਥੇ ਹੋਣਾ, ਇਹ ਚ ਸਤਾਰਾਂ ਦਾ ਵਲ ਪੈ ਗਏ।
ਫਿਰ ਹੁਣ ਕੀ ਕਰਨਾ?
ਆ ਤੇਰੀ ਬਾਂਹ ਤੇ ਮੱਖੀ ਬੈਠੀ ਨੇ, ਦੰਦੀ ਵੱਢਣੀ ਆ। ਇਹ ਬਹੁਤ ਭੈੜੀ ਜੀ ਮੱਖੀ ਆ।
ਹੁਣ ਕੀ ਕਰਨਾ ਇਹਦਾ?
ਕੱਪੜੇ ਤੇ ਝੱਗਾ ਪਾ ਕੇ ਰੱਖਿਆ ਕਰ।
ਹੁਣ ਕੀ ਕਰਨਾ ਇਹਦਾ?
ਕਿਹਦਾ ਉਹ ਤਾਂ ਮੈਂ ਕੀ ਕਰਨਾ ਹੁਣ?
ਦੇਖ ਲੈ।
ਲੈ ਖੜੀ ਆ ਖੜੀ, ਤੂੰ ਇੱਧਰ ਉੱਧਰ ਹੋ ਜਾ, ਇੱਧਰ ਹੋ ਜਾ।
ਇੱਧਰ ਹੋ ਜਾ, ਤੂੰ ਵੀ ਉੱਧਰ ਹੋ ਜਾ,
ਮੇਰਾ ਤਾਂ ਚੱਲ ਕੁਛ ਨਹੀਂ, ਮੈਂ ਇੱਧਰ ਮੈਨੂੰ ਸੇਕ ਲੱਗਦਾ
ਇੱਧਰ ਹੋ ਜਾ।
ਆ। ਗੁਰੂਆ ਨੇ ਇੱਕ ਤਾਂ ਸਾਡੇ ਬੰਦੇ ਨੂੰ ਇਹਨੂੰ ਬਾਹਲਾ ਉਹ ਆ ਵੀ ਕੰਡ ਨਾ ਪੈ ਜਾ ਮੇਰੇ ਘਰ ਵਾਲੀ ਤੇ।
ਇੰਨਾ ਕਿਹੜਾ ਨਹਾਊ, ਇੰਨਾ ਸਾਬਣ ਦੀਆਂ ਟਿੱਕੀ
ਸਾਬਣ ਦੀਆਂ ਟਿੱਕੀਆਂ ਮੈਂ ਸਾਬਣ ਨਹੀਂ ਲਾਉਂ ਗੁਰੂਆ, ਠੀਕ ਆ? ਉਧਰ ਇੱਥੇ ਸੇਕ ਪੈਂਦਾ
ਤੇ ਕੋਈ ਹੀਟਰ ਆ ਇੱਥੇ।
ਆ। ਹੋਰ ਕੀ, ਇੱਧਰਲੇ ਪਾਸੇ ਪਤਾ ਕਿੰਨਾ ਸੇਕ ਆ? ਦੋ ਪੰਡਾਂ ਰਹਿ ਗਈਆਂ।
ਹੋ ਹੋ
ਹੋਰ ਵਿੱਚ ਆ ਗਿਆ।
ਗਾਲ ਕੱਢਤੀ ਆ ਦੇ ਟਟੀਰੀ ਇੱਥੇ ਇਹਦੇ ਬੱਚੇ ਹੋਣਗੇ।
ਇੱਥੇ ਚੱਲਦੇ ਤਕੜੇ ਨੇ।
ਕਿੰਨੀ ਤੋੜੀ ਖਰਾਬ ਹੋ ਗਈ ਆ।
ਪੰਜ ਚਾਰ ਪੰਡਾਂ ਉੜ ਗਈਆਂ, ਆਪਾਂ ਦੋ ਪੰਡਾਂ ਤਕਰੀਬਨ ਖਰਾਬ ਹੋ ਗਈਆਂ।
ਅੱਛਾ, ਇਹ ਤਾਂ ਹੋ ਹੀ ਜਾਣੀ, ਇਹ ਤਾਂ ਬਾਹਰ ਪਈ ਜਾਵੇ ਤਾਂ ਕੁਝ ਹੋਊਗਾ ਹੀ।
ਚੱਲ ਕੋਈ
ਹੈਂ?
ਯਾ ਮੈਂ ਤਾਂ ਸੁਣਿਆ ਅੰਦਰ ਹੀ ਕੁਝ ਹੋ ਜਾਂਦਾ, ਇਹ ਬਾਹਰ ਵੀ ਹੋ ਜਾਂਦਾ।
ਇਹ ਤਾਂ ਕੋਠੇ ਤੇ ਪਈ ਆ।
ਇਹ ਤਾਂ ਕੋਠੇ 'ਚ ਪਈ ਵੀ ਖਰਾਬ ਹੋ ਜਾਂਦੀ ਆ। ਇਹ ਸੋਨਾ ਇਹ ਦੇਲਾ ਆਪਣਾ ਸੋਨਾ ਬਾਹਰੇ ਪਿਆ ਸੀ। ਹੈ
ਤੂੜੀ ਐਤਕੀ ਵਧੀਆ ਬਣੀ ਆ ਘਰ ਦੇ ਕੱਚੇ ਦੀ। ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਚੱਲ ਇੱਕ ਘੱਟ ਸਿੱਟ, ਕਹਿੰਦਾ ਨਹੀਂ ਜੀ ਅੰਕਲ, ਇਹ ਪਾ ਲਓ।
ਆ ਤੇ ਕਿੱਡਾ ਮੱਕੜਾ ਇੱਧਰ ਨੂੰ ਗਿਆ, ਭੱਜ ਗਿਆ।
ਮੱਕੜੇ ਬਥੇਰੇ ਹੋਣੇ ਨੇ ਹੁਣ, ਮੱਕੜੀਆਂ ਹੀ ਪੈਦਾ ਹੋਣੇ ਨੇ।
ਉਹ ਪਈ ਆ ਬੋਲ ਆਪਣੇ ਨਿਆਣਿਆਂ ਦੀ।
ਕਿੱਥੇ
ਉਹ
ਟੂਣਾ ਕੀਤਾ ਉਹ ਰਹਿਣ ਦੇ, ਟੂਣਾ ਕੀਤਾ ਹੋਊਗਾ।
ਹੈ ਕਈ ਨਾਰੀਅਲ ਤਾਰੀ ਜਾਂਦੇ ਨੇ। ਕੱਲ ਹਨੀ ਤੋਂ ਹਨੀ ਜਹਾਰ ਤੋਂ ਗਈ ਹਨੀ ਨੇ।
ਹਨੀ ਨੇ ਮਾਰੀ ਅੰਦਰ ਬਾਲ।
ਹਾਂ, ਮੈਂ ਕਿਹਾ ਮੈਂ ਕਿਹਾ ਆ ਗਈ ਤੁਹਾਡੇ ਰੋਟੀ ਆ ਜਾਓ।
ਕਹਿੰਦਾ ਸੀ ਬਾਲ ਲੈ ਕੇ ਆਉਣੀ ਆ, ਫੇਰ ਤਾਂ ਖੇਡਣਾ।
ਹਾਂ, ਫਿਰ ਤਾਂ ਹੀ ਚੁੱਪ ਕਰਕੇ ਬਹਿ ਗਏ ਹੈ ਨਾ, ਫਿਰ ਉਹ ਡਰ ਗਏ ਦੋਵੇਂ ਜਾਣੇ ਵੀ ਹੁਣ ਸਾਨੂੰ ਗਾਲਾਂ ਨਾ ਪੈ ਜਾਣ।
ਉਹ ਬਾਜਾ ਟਿਕ ਕੇ ਕੁਛ ਨਹੀਂ ਲੈ ਕੇ ਆਉਣਾ ਹੁਣ। ਕਹਿੰਦਾ ਬਾਲ ਹੋਰ ਫੇਰ ਲੈ ਕੇ ਆਉਣੀ ਆ। ਮੈਂ ਕਿਹਾ ਬਹਿ ਜਾ ਟਿਕ ਕੇ, ਹੁਣ ਕੁਛ ਨਹੀਂ ਲੈ ਕੇ।
ਟੂਣੇ ਟਾਮਣ ਸਾਨੂੰ ਨੀ ਕੁਛ ਕਰਦੇ।
ਕਿਹਾ ਹੁਣ ਕੋਈ ਪੈਸਾ ਨਹੀਂ, ਹੁਣ ਕੋਈ ਬਾਲ ਨਹੀਂ ਲੈ ਕੇ ਆਉਣੀ।
ਅੱਛਾ ਹਾਂ।
ਤੀਹ ਰੁਪਏ ਬਾਲ ਤੇ ਲੱਗ ਜਾਣੇ ਆ। ਧੋ ਧੋ ਸਾਬਣ ਆ ਧੋ।
ਸਾਬਣ ਨਾ ਧੋ ਦੂੰ। ਮੈਨੂੰ ਪਤਾ ਸੀ, ਸ਼ੱਕ ਸੀਗੀ ਵੀ ਚੂੜਾ ਚੱਕ ਕੇ ਬਾਹਰ ਸੁੱਟੂਗਾ, ਮੈਨੂੰ ਪਤਾ ਸੀਗਾ। ਅੱਗੇ ਵੀ ਜੇ ਆਪਣੀ ਚੱਲ ਜਾਂਦੀ ਬਾਲ, ਉਹ ਇੱਥੇ ਦੱਬਦੀ ਆਪਣੇ ਖੇਤ ਚ। ਉਹ ਮੈਨੂੰ ਦੀਦੀ ਉੱਥੇ ਮੈਂ ਲਾਲ ਲਾਲ ਜਿਹਾ ਕੀ ਪਿਆ।
ਸਾਡਾ ਹੀ ਥਾਂ ਆ।
ਨਾ ਮੈਂ ਧੋ ਕੇ ਅੰਦਰ ਰੱਖ ਦੇਣੀ, ਇਹਨਾਂ ਨੇ ਖੁਸ਼ ਹੋ ਜਾਣਾ ਵੀ ਬਾਲ ਲੱਭ ਗਈ, ਲੱਭ ਗਈ ਓਏ, ਲੱਭ ਗਈ ਓਏ।
ਮੈਨੂੰ ਨਾ ਦੱਸਿਓ।
ਰੜਕਾ ਲਾ ਦੇ, ਮੈਂ ਜਨ ਗੋਹਾ ਸੁੱਟਿਆ ਵਾਂ।
ਆਹੋ, ਮੈਂ ਝਾੜੂ ਲਾਉਂਗੀ ਪਸ਼ੂਆਂ ਥੱਲੇ, ਤੁਸੀਂ ਗੋਹਾ।
ਮਾਂ ਕੈਪ ਇੱਥੇ ਸੁੱਟ ਕੇ ਦੇ।
ਕੈਪ ਕੀ ਇੱਥੇ ਮਾਰਦੇ ਤੇ ਇੱਕ ਦੂਜੇ ਦੇ ਪੈਨ। ਮੈਂ ਕਿਹਾ ਉਹ ਚ ਛਿੱਕਾ ਹੈ ਨਹੀਂ ਸੀਗਾ, ਮੈਂ ਕਿਹਾ ਬਰੂਦ ਤਾਂ ਪਹਿਲਾਂ ਹੀ ਕੱਢ ਲਿਆ। ਉਦਣ ਉਹ ਕਹਿੰਦਾ ਸੀਗਾ, ਕੌਣ ਆ ਉਹ, ਭੁੱਲ ਗਈ। ਕਮੇਡੀ ਵੀਡੀਓ ਦੇਖਦੇ ਨੇ ਕਿਹਨਾਂ ਦੀ, ਪੂਰੇ ਉਹਨਾਂ ਦੀ। ਪੰਤ ਪ੍ਰਧਾਨ ਕਹਿੰਦਾ ਮੈਨੂੰ ਪਤਾ ਤੇ ਤੁਸੀਂ ਕਾਰਸਤਾਨੀ ਕਰੋਗੇ, ਕਹਿੰਦਾ ਮੈਂ ਤਾਂ ਹੀ ਝੋਲੇ ਚੋਂ ਬਰੂਦ ਪਹਿਲਾਂ ਹੀ ਕੱਢ ਲਿਆ। ਇਹਨਾਂ ਨੇ ਰਾਤ ਮੇਰੇ ਬਰਥਡੇ ਤੇ ਮੇਰੇ ਨਾਲ ਠੱਗੀ ਕਰੀ ਆ। ਇਹਨਾਂ ਦੇ ਹੱਥ 'ਚ ਗਿਫਟ ਸੀਗਾ, ਉਹ ਇਹਨਾਂ ਨੇ ਲੁਕੋ ਲਿਆ, ਮੈਨੂੰ ਨਹੀਂ ਪਤਾ ਕਿੱਥੇ ਆ। ਗਿਫਟ ਦਵੋ।
ਇਹ ਦਵਾਂਗੇ, ਇਹ ਵੀਡੀਓ ਬਣਾਵਾਂਗੇ ਨਾਲੇ।
ਫੇਰ ਪਤਾ ਨਹੀਂ ਕਿੱਥੇ ਰੱਖਤਾ ਇਹਨਾਂ ਨੇ ਮਿੰਟ 'ਚ ਹੀ। ਗਿਫਟ ਮੈਂ ਵੱਡਾ ਮੰਗਦੀ ਸੀ, ਇਹ ਛੋਟਾ ਦਿੰਦੇ ਸੀਗੇ। ਮੈਂ ਕਿਹਾ ਨਹੀਂ, ਵੱਡਾ ਸਾਰਾ ਦਓ। ਫਿਰ ਇਹਨਾਂ ਨੇ ਛੋਟਾ ਵੀ ਵਿੱਚੇ ਲੁਕੋ ਲਿਆ। ਚਲੋ ਕੋਈ ਗੱਲ ਨੀ।
ਇਹ ਇਕੱਠੇ ਹੀ ਦੇ ਦਾਂਗੇ।
ਮੈਂ ਕਹਿੰਦੀ ਹੁੰਦੀ ਹਾਂ, ਹੇ ਸੱਚਿਆ ਪਾਤਸ਼ਾਹ, ਤੁਸੀਂ ਇਹਨਾਂ ਨੂੰ ਦਵੋ ਵਾਹਿਗੁਰੂ ਜੀ, ਇਹਨਾਂ ਤੋਂ ਕਢਾਉਣਾ ਮੇਰਾ ਕੰਮ।
ਅੱਛਾ ਠੀਕ ਆ, ਚਾਹ ਪਾਓ। ਤੂੜੀ ਦਾ ਮੀਂਹ ਨੇ ਵੀ ਗਾਲ ਤੇ ਤਰਪਾਲ ਪਾ ਦਿੰਦੇ ਲਿਆ ਕੇ, ਉਹ ਚੂਹੀਆਂ ਦੀ ਉੱਥੇ ਵੜ ਜਾਂਦੀ।
ਕੀ ਪਤਾ ਭਾਈ। ਧਾਰ ਰੜਕਾ ਚਾਹੀਦਾ, ਤੜਕੇ ਘਸ ਗਏ। ਉਹ ਚੱਪਲਾਂ ਜਿਹੀਆਂ ਸੁੱਟ ਦੋ ਇੱਧਰ।